ਇੱਕ ਨਾ ਕੱਲ੍ਹ ਵੀ ਸ਼ਾਇਦ ਆਪਾਂ ਗੱਲ ਕਰ ਰਹੇ ਸੀਗੇ, ਕਰੋਨਾ ਦੇ ਟੀਕਿਆਂ ਵਾਲਾ ਬੜਾ ਮਸਲਾ ਜਿਹਾ ਪਿਆ ਰਹਿੰਦਾ। ਕੋਈ ਕਹਿੰਦਾ ਵੀ ਕਰੋਨਾ ਦੇ ਟੀਕਿਆਂ ਕਰਕੇ ਦਿਲ ਵਗੈਰਾ ਦੇ ਰੋਗ ਹੁੰਦੇ ਨੇ, ਕੋਈ ਕਹਿੰਦਾ ਕਿ ਇਹਦਾ ਨਹੀਂ ਪ੍ਰਭਾਵ ਪੈਂਦਾ। ਇਹਦਾ ਕੋਈ ਲੌਜੀਕਲ ਕੋਈ ਫੈਕਟਰ ਹੈ, ਪਤਾ ਲੱਗਦਾ ਵੀ ਕੀ ਕਾਰਨ ਇਹਦਾ ਹੈ?
ਦੇਖੋ, ਹੋ ਕੀ ਰਿਹਾ ਆ, ਹੁਣੇ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ
ਜੀ।
ਤੇ ਉਹ ਚਲੋ ਭੈਣ ਸਾਡੀ ਨੇ ਭੇਜੀ ਤੇ ਉਹ ਪਲੇ ਕੀਤੀ, ਤਾਂ ਉਹਦੇ 'ਚ ਇੱਕ ਮਤਲਬ ਮੈਂ ਦੇਖ ਰਿਹਾ ਸੀਗਾ ਕਿ ਕੈਪਸ਼ਨ ਦਿੱਤੀ ਹੋਈ ਸੀਗੀ ਆ, ਜਿਹਨੂੰ ਤੁਸੀਂ ਆ ਟੈਕਨੀਕਲ ਭਾਸ਼ਾ 'ਚ ਕੀ ਕਹਿੰਦੇ, ਥੰਬਨੇਲ, ਕਿ ਜਿਮ 'ਚ ਬਲੈਕ ਕਾਫੀ ਪੀਤੀ, ਹਾਰਟ ਅਟੈਕ ਨਾਲ ਮੌਤ।
ਜੀ।
ਹੁਣ ਇਹਦੇ 'ਚ ਦੋ ਚੀਜ਼ਾਂ ਜੁੜ ਜਾਂਦੀਆਂ।
ਹੂੰ।
ਹੁਣ ਅਸੀਂ ਹੁਣ ਜਿਮ ਜਾਣ ਵਾਲੇ ਲੋਕ ਆ, ਸਾਡੇ ਨਾਲ ਜੁੜੇ ਇਹ ਕਹਿਣਗੇ ਕਿ ਬਈ ਯਾਰ ਜਿਮ ਨਾ ਜਾਇਆ ਕਰੋ, ਉੱਥੇ ਹਾਰਟ ਅਟੈਕ ਆ ਜਾਂਦਾ।
ਜੀ। ਹੂੰ।
ਫਿਰ ਮੈਂ ਬਲੈਕ ਕਾਫੀ ਪੀਣਾ, ਮੈਂ ਤਾਂ ਦੁੱਧ ਵਾਲੀ ਪੀਂਦਾ ਨਹੀਂ ਜੀ।
ਪੀਂਦੇ ਆ, ਬਿਲਕੁਲ ਬਿਲਕੁਲ।
ਹੁਣ ਮੇਰੇ ਘਰ ਦੇ ਮੇਰੇ ਭੈਣ ਭਰਾ ਇਹ ਕਹਿਣਗੇ ਕਿ ਬਈ ਬਲੈਕ ਕਾਫੀ ਬੰਦ ਕਰ, ਹਾਰਟ ਅਟੈਕ ਆਉਂਦਾ।
ਜੀ।
ਬਣਾਤੀ ਨਾ ਮੈਂ ਤੁਹਾਡੇ ਇੱਕ ਥੰਬਨੇਲ ਨੇ ਕੀ ਕਿੱਧਰ ਨੂੰ ਕਹਾਣੀ ਤੋਰਤੀ।
ਸ਼ਾਇਦ ਉਹ ਵੀਡੀਓ ਭੇਜਣ ਵਾਲੇ ਦਾ ਵੀ ਸ਼ਾਇਦ ਸੋਚਦਾ ਹੋਵੇ। ਬਿਲਕੁਲ ਬਿਲਕੁਲ।
ਸਰ, ਜਿਹੜੇ ਬੰਦੇ ਨੂੰ ਹਾਰਟ ਅਟੈਕ ਆਇਆ ਉਹਦਾ ਵਜਨ ਤੇ ਦੇਖੋ ਕਿੰਨਾ,
ਹੂੰ।
ਜਿੰਮ ਜ਼ਰੂਰ ਜਾ ਰਿਹਾ ਉਹ, ਪਰ ਮੈਨੂੰ ਉਹ ਬੰਦਾ ਕਿਸੇ ਵੀ ਪੱਧਰ ਤੋਂ ਫਿੱਟ ਨਹੀਂ ਲੱਗਿਆ।
ਜੀ।
ਸਰ, ਮੈਂ ਪੰਜਾਹ ਦੇ ਨੇੜੇ ਦਾ, ਫਿਟਨੈਸ ਕੀ ਹੁੰਦੀ ਹੈ ਬਖੂਬੀ ਜਾਣਦਾ।
ਜੀ।
ਬਾਰਾਂ ਤੇਰਾਂ ਸਾਲ ਦਾ ਸੀਗਾ ਉਦੋਂ ਤੋਂ ਗਰਾਊਂਡ ਨਾਲ ਜੁੜਿਆ ਵਾਂ, ਤੇ ਐ ਦੂਰੋਂ ਤੁਸੀਂ ਬੰਦਾ ਤੋਰ ਕੇ ਲੰਘਾ ਦਿਓ, ਮੈਂ ਦੱਸ ਦੂੰਗਾ ਚਾਲ ਤੋਂ ਕਿ ਕਿੰਨਾ ਕੁ ਫਿੱਟ ਹੈ।
ਹੂੰ। ਜੀ।
ਡੋਲੇ ਸ਼ੋਲੇ ਜਿੰਨੇ ਮਰਜ਼ੀ ਸਟੀਰੋਇਡ ਖਵਾ ਕੇ ਕਢਾ ਦਿਓ, ਮੈਂ ਉਹਦੀ ਚਾਲ ਤੋਂ ਦੱਸ ਦੂੰਗਾ ਤੁਹਾਨੂੰ ਕਿ ਕਿੰਨਾ ਕੁ ਫਿੱਟ ਆ।
ਬਿਲਕੁਲ ਬਿਲਕੁਲ। ਹਾਂ, ਫਿਟਨੈਸ ਦਾ ਮਤਲਬ ਕੁਝ ਹੋਰ ਹੁੰਦਾ ਹੈ ਨਾ।
ਫਿਟਨੈਸ ਦਾ ਮਤਲਬ ਕੁਝ ਹੋਰ ਹੁੰਦਾ ਹੈ।
ਜੀ।
ਅੱਛਾ, ਇਦਾਂ ਹੀ ਤੁਹਾਨੂੰ ਪਤਾ ਹੀ ਆ ਕਿ ਕੁਝ ਸੈਲੀਬ੍ਰਿਟੀਜ਼ ਦਿਲ ਦੇ ਦੌਰਿਆਂ ਕਰਕੇ ਮਰ ਗਏ,
ਜੀ।
ਕੁਝ ਵੀਡੀਓਜ਼ ਵਗੈਰਾ ਲਾਈਵ ਆਉਂਦੀਆਂ ਨੇ ਅੱਜ ਕੱਲ੍ਹ, ਉਹ ਬਣ ਜਾਂਦੀਆਂ ਨੇ, ਤਾਂ ਇਦਾਂ ਇੱਕ ਡਰ ਪੈਦਾ ਹੋ ਗਿਆ। ਤੇ ਹੁਣ ਗੱਲ ਇਹ ਆ ਕਿ ਇੱਕ ਨਾ ਕਰਨਾਟਕ ਦੀ ਘਟਨਾ ਮੈਂ ਥੋੜ੍ਹੀ ਜਿਹੀ ਕੋਟ ਕਰ ਦਿੰਦਾ ਤੁਹਾਨੂੰ। ਹੁਣ ਤੁਸੀਂ ਦੋ ਮਿੰਟ ਕਹਿੰਦੇ ਨਾ, ਫਿਰ ਮੈਂ ਬੜਾ ਇਹ ਹੁੰਦਾ ਕਿ ਯਾਰ ਜਿਹੜੀ ਗੱਲ ਕਰਨੀ ਹੈ ਥੋੜ੍ਹੀ ਸਵਾਦ ਨਾਲ ਕਰ ਲਓ, ਅਦਰਵਾਈਜ਼ ਐਵੇਂ ਫਾਰਮੈਲਿਟੀ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ। <laughs> ਜੀ ਜੀ ਜੀ।
ਹੁਣ ਇਹ ਜਿਹੜਾ ਮਸਲਾ ਹੁੰਦਾ ਹੈ, ਇੱਕ ਨਾ ਕਰਨਾਟਕ ਦਾ ਜ਼ਿਲ੍ਹਾ ਹੈ ਹਾਸਨ, ਹਾਸਨ ਜ਼ਿਲ੍ਹਾ ਹੈ।
ਜੀ।
ਹਾਸਨ ਜ਼ਿਲ੍ਹੇ ਦੇ ਵਿੱਚ ਕੁਝ ਦਿਨਾਂ ਦੇ ਅੰਦਰ ਅੰਦਰ ਵੀਹ ਮੌਤਾਂ ਹੋਈਆਂ ਇਸੇ ਤਰ੍ਹਾਂ
ਹੂੰ।
ਦਿਲ ਦੇ ਦੌਰੇ ਨਾਲ। ਹੁਣ ਵੀਹ ਮੌਤਾਂ 'ਚ ਕੋਈ ਪਤਲਾ ਹੈ, ਕੋਈ ਮੋਟਾ ਹੈ, ਕੋਈ ਬਿਮਾਰ ਹੈ ਜਾਂ ਕੋਈ ਨਿਰੋਗ ਹੈ,
ਹੂੰ। ਰਲੀ ਮਿਲੀਆਂ ਸਾਰੇ ਤਰ੍ਹਾਂ।
ਰਲੀਆਂ ਮਿਲੀਆਂ।
ਜੀ।
ਹੁਣ ਗੱਲ ਇਹ ਹੈ ਕਿ ਇਹਦੇ ਤੇ ਇੱਕ ਥਿਊਰੀ ਇਹ ਦਿੱਤੀ ਗਈ, ਜਿੱਥੋਂ ਇਹ ਮਸਲਾ ਜਿਹੜਾ ਹੈ ਨਾ ਉਹ ਥੋੜ੍ਹਾ ਜਿਹਾ ਵਿਚਾਰਣੀ ਹੋ ਗਿਆ, ਕਿ ਅਸਲ ਦੇ ਵਿੱਚ ਕੀ ਹੈ ਕਿ ਕਰੋਨਾ ਵਾਲੇ ਟੀਕੇ ਤੋਂ ਬਾਅਦ ਦਿਲ ਦੀਆਂ ਬਿਮਾਰੀਆਂ ਜਾਂ ਰੋਗਾਂ ਦੇ ਨਾਲ, ਕਿਉਂਕਿ ਦਿਲ ਦਾ ਦੌਰਾ ਆਪਾਂ ਇੱਕ ਸ਼ਬਦ ਦੇ ਵਿੱਚ ਸਭ ਕੁਝ ਸਮੇਟ ਦਿੰਦੇ।
ਹੂੰ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉਹ ਹੋਰ ਹੀ ਡਾਕਟਰੀ ਭਾਸ਼ਾ 'ਚ ਕਹੋਗੇ ਤਾਂ ਕਾਰਡੀਅਕ ਅਰੈਸਟ ਹੈ ਜੀ, ਹਾਰਟ ਫੇਲ ਹੈ ਜੀ, ਮਤਲਬ ਵੱਖ-ਵੱਖ ਚੀਜ਼ਾਂ ਹੁੰਦੀਆਂ ਨਾ, ਜੁੜਦੀਆਂ ਦਿਲ ਨਾਲ ਹੀ ਆ।
ਹਾਂਜੀ ਹਾਂਜੀ। ਹੂੰ ਹੂੰ। ਜੀ।
ਹੁਣ ਆਪਾਂ ਉਸੇ ਗੱਲ ਦੇ ਵਿੱਚ ਹੀ ਸਮੇਟ ਦਿੰਦੇ ਹਾਂ ਕਿ ਦਿਲ ਦਾ ਦੌਰਾ ਜੀ, ਦਿਲ ਦਾ ਦੌਰਾ, ਕਾਰਨ ਕੁਝ ਵੱਖਰੇ ਵੀ ਹੁੰਦੇ ਨੇ ਕਈ ਵਾਰ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਇਸ ਥਿਊਰੀ ਨੂੰ ਰੱਦ ਕੀਤਾ I C M R ਤੇ AIIMS ਨੇ। ਉਹ ਕਹਿੰਦੇ ਕਿ ਯਾਰ ਕਰੋਨਾ ਦੇ ਟੀਕਿਆਂ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਉਹਦੇ ਕਰਕੇ ਕੋਈ ਕ੍ਰਿਕਟ ਖੇਡਦਾ ਮਰ ਗਿਆ ਜੀ, ਕੋਈ ਫਲਾਣਾ ਉਹ ਇੱਦਾਂ ਹੋ ਗਿਆ, ਕੋਈ ਜਿੰਮ 'ਚ ਮਰ ਗਿਆ, ਕੋਈ ਮੋਟਾ ਕੋਈ ਪਤਲਾ, ਕੋਈ ਛੋਟਾ, ਵੀ ਐਸਾ ਕੁਛ ਨਹੀਂ ਹੈ।
ਹੂੰ। ਹੂੰ। ਜੀ।
ਹੁਣ ਚਲੋ ਇੱਕ ਵਾਰੀ ਆਪਾਂ ਮੰਨ ਲਈਏ ਕਿ ਬਈ ਠੀਕ ਆ, ਇੱਕ ਵਾਰੀ ਮੰਨ ਲਈਏ ਕਿ ਕਰੋਨਾ ਵਾਲੇ ਟੀਕੇ ਨਾਲ ਇਹ ਸਭ ਕੁਝ ਨਹੀਂ ਹੈ, ਫਿਰ ਇਹ ਵੀ ਸਾਡੇ ਮਾਹਰਾਂ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਇਹਦੇ ਕਾਰਨ ਕੀ ਹੈ।
ਹੂੰ। ਕਾਰਨ ਕੀ ਹੈ, ਬਿਲਕੁਲ।
ਕਿ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ, ਕਿਉਂਕਿ ਅੱਜ ਤੋਂ ਤੀਹ ਸਾਲ ਪਹਿਲਾਂ, ਪੈਂਤੀ ਸਾਲ ਪਹਿਲਾਂ ਅਸੀਂ ਆਹ ਸ਼ਬਦ ਸੁਣੇ ਨਹੀਂ ਸੀਗੇ, ਠੀਕ ਹੈ ਜੀ, ਕਾਰਡੀਅਕ ਅਰੈਸਟ ਜਾਂ ਇੱਦਾਂ ਦੇ, ਹੈ ਨਾ ਵੀ, ਮਤਲਬ ਕਿ ਜ਼ਿਆਦਾ ਰਿਪੋਰਟਿੰਗ ਹੋਣ ਲੱਗੀ ਤਾਂ ਸਾਨੂੰ ਇੱਕ ਐਂ ਲੱਗਦਾ ਕਿ ਇੱਥੇ ਵੀ ਹਾਰਟ ਅਟੈਕ, ਇੱਥੇ ਵੀ ਹਾਰਟ ਅਟੈਕ, ਕਿ ਡੇਢ ਸੌ ਕਰੋੜ ਦਾ ਦੇਸ਼ ਹੈ ਜੀ, ਮਤਲਬ ਕਿ ਰੇਸ਼ੋ ਕੱਢੋਗੇ ਤਾਂ ਕਿੰਨੇ ਪਰਸੈਂਟ ਬਣਦੀ ਹੈ।
ਜੀ। ਹੂੰ। ਹਾਂਜੀ ਹਾਂਜੀ, ਬਿਲਕੁਲ। ਹੂੰ। ਹੂੰ। ਜੀ।
ਜਿਵੇਂ ਕਰੋਨਾ 'ਚ ਆਪਾਂ ਕੱਢੀ ਸੀਗੀ, ਉਹ ਇੱਕ ਸੱਜਣ ਕਹਿੰਦਾ ਜੀ ਚੁਤਾਲੀ ਸੌ ਬੰਦਾ ਮਰ ਗਿਆ। ਮੈਂ ਕਿਹਾ ਇੰਡੀਆ 'ਚ ਕੁੱਲ ਸ਼ਹਿਰ ਕਿੰਨੇ, ਉਹ ਵੀ ਤੇ ਵੇਖਣਾ, ਕੈਲਕੂਲੇਟ ਕਰ, ਇੰਡੀਆ 'ਚ ਸ਼ਹਿਰ ਕਿੰਨੇ ਆ, ਚਾਰ ਪੰਜ ਹਜ਼ਾਰ ਤੇ ਸ਼ਹਿਰ ਹੀ ਹੋਣਾ, ਐਵਰੇਜ ਲਾ ਲਾ ਫਿਰ।
ਹਾਂ, ਬਿਲਕੁਲ। ਹੂੰ। ਜੀ। ਤੇ ਮੈਨੂੰ ਲੱਗਦਾ ਐਵਰੇਜ ਵੈਸੇ ਹੀ ਜੇ ਊਂ ਵੀ ਦੇਖੀਏ ਕਰੋਨਾ ਤੋਂ ਬਿਨਾਂ ਵੀ ਤੇ ਬਣ ਜਾਂਦੀ ਹੋਣੀ ਹੈ।
ਉਹੀ ਹੈ ਨਾ ਚੀਜ਼ ਕਿ ਇੱਕ ਤੇ ਇਹ ਹੈ ਕਿ ਇਹ ਅੰਕੜਾ ਵੇਖਣਾ ਪਊਗਾ ਕਿ ਇੱਕ ਸੌ ਪੰਜਾਹ ਕਰੋੜ ਪਿੱਛੇ ਰੋਜ਼ਾਨਾ ਕਿੰਨੇ ਦਿਲ ਦੇ ਅਟੈਕ ਹੁੰਦੇ ਨੇ ਤੇ ਕਿੰਨੀਆਂ ਮੌਤਾਂ ਹੁੰਦੀਆਂ।
ਜੀ। ਹੂੰ।
ਫਿਰ ਦੂਜੀ ਗੱਲ ਇਹ ਹੈ ਕਿ ਹੋਰ ਕਾਰਨ ਕੀ ਹੋ ਸਕਦੇ ਆ, ਕਿ ਖਰਾਬ ਲਾਈਫ ਸਟਾਈਲ, ਨੀਂਦ, ਸਟ੍ਰੈਸ ਹੈ, ਕੀ ਹੈ,
ਹੂੰ। ਜੀ, ਖਾਣਾ ਪੀਣਾ, ਐਨਵਾਇਰਮੈਂਟ, ਹਵਾ ਪਾਣੀ, ਸਾਰੀਆਂ ਚੀਜ਼ਾਂ ਰਲੀਆਂ ਮਿਲੀਆਂ ਹੋ ਗਈਆਂ।
ਉਹ ਵੀ ਵਿੱਚ ਆ ਗਈ ਆ, ਬਿਲਕੁਲ ਐਨਵਾਇਰਮੈਂਟ ਹੈ। ਕਿ ਕੀ ਕਾਰਨ ਹੋਰ ਕੀ ਹੋ ਸਕਦੇ ਆ, ਉਹ ਉਹ ਵੀ ਤਾਂ ਦੱਸਣ ਦੀ ਜ਼ਰੂਰਤ ਹੈ ਨਾ ਕਿ ਕੁਝ ਬੰਦੇ ਜਿਹੜੇ ਆਪਦੀ ਸਿਹਤ ਦਾ ਪੂਰਾ ਖਿਆਲ ਰੱਖਦੇ ਆ, ਫਿੱਟ ਫਾਈਨ ਹੁੰਦੇ ਆ, ਠੀਕ ਹੈ ਨਾ, ਫਿਰ ਉਹਨਾਂ ਨੂੰ ਅਟੈਕ ਕਿਉਂ ਆ ਰਹੇ ਆ ਔਰ ਇਹਨਾਂ ਦੇ ਵਿੱਚ ਵਾਧਾ ਪਿਛਲੇ ਕੁਝ ਸਾਲਾਂ ਤੋਂ ਕਿਉਂ ਹੋਇਆ?
ਹੂੰ। ਜੀ। ਹੂੰ। ਜੀ। ਹੂੰ।
ਪਰ ਮੇਰਾ ਮੰਨਣਾ ਇਹ ਆ ਕਿ ਜੇ ਆਪਾਂ ਮਤਲਬ ਜਿੰਮ ਵੀ ਕਰਦੇ ਆ ਜਾਂ ਕੁਛ ਵੀ ਆ, ਇਹ ਨਾ ਸੋਚੀਏ ਕਿ ਯਾਰ ਮੈਨੂੰ ਕੁਛ ਹੋ ਨਹੀਂ ਸਕਦਾ, ਠੀਕ ਹੈ ਨਾ ਜੀ।
ਹੂੰ।
ਮੇਰੀ ਇਸ ਉਮਰ ਦੇ ਵਿੱਚ ਵੀ ਤਿੰਨ ਸਾਢੇ ਤਿੰਨ ਘੰਟੇ ਦੀ ਡੇਲੀ ਮਿਹਨਤ ਹੈ ਤੇ ਬੁਖਾਰ ਤੇ ਮੈਨੂੰ ਵੀ ਚੜ੍ਹ ਜਾਂਦਾ ਫਿਰ।
ਜੀ। ਬਿਲਕੁਲ।
ਆਹ ਸਾਲ 'ਚ ਦੋ ਤਿੰਨ ਵਾਰੀ ਚੜ੍ਹਦਾ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ।
ਤੋ ਠੀਕ ਹੈ ਨਾ, ਨੈਚੁਰਲੀ ਕੁਝ ਚੀਜ਼ਾਂ ਹੁੰਦੀਆਂ ਨੇ। ਤੋ ਮੇਰੇ ਕਹਿਣ ਦਾ ਮਤਲਬ ਸਾਹਿਬ ਇਹ ਆ ਕਿ ਸਾਨੂੰ ਘੱਟੋ ਘੱਟ ਇਹ ਹੁਣ ਜ਼ਰੂਰ ਯਕੀਨੀ ਕਰਨਾ ਚਾਹੀਦਾ ਕਿ ਆਪਣੀ ਜਾਂਚ ਪੜਤਾਲ ਜ਼ਰੂਰ ਕਰਾਉਂਦੇ ਰਹੋ, ਜੋ ਵੀ ਹੁੰਦੀ ਹੈ ਨਾ ਦਿਲ ਦੀ, ਵੀ ਜਦੋਂ ਵੀ ਆਪਾਂ ਟੈਸਟ ਵਗੈਰਾ ਦੂਜੀਆਂ ਚੀਜ਼ਾਂ ਦੇ ਕਰਾਉਨੇ ਆ।
ਹੂੰ। ਹੂੰ। ਬਿਲਕੁਲ, ਉਹ ਆਪਣੇ ਆਪ ਤੇ ਆਪਾਂ ਨੂੰ ਨਹੀਂ ਖੋਜੀਦਾ।
ਮੈਂ ਨਹੀਂ ਕਹਿੰਦਾ ਡਰ ਨਹੀਂ ਮਤਲਬ ਕਿ ਰੱਖਣ ਦੀ ਲੋੜ, ਕਿ ਜਿਵੇਂ ਮੰਨ ਲਓ ਹੁਣ ਆਪਾਂ ਕਈ ਵਾਰ ਬੁਖਾਰ ਚੜ੍ਹਦਾ ਤੇ ਆਪਾਂ ਨੂੰ ਡਾਕਟਰ ਕਹਿ ਦਿੰਦਾ ਕਿ ਯਾਰ ਕਰਾ ਲਾ, ਤੇ ਆਪਾਂ ਕਹਿ ਦਿੰਦੇ ਸਾਰੇ ਹੀ ਕਰਾ ਲਓ ਜਿਹੜੇ ਰਲਦੇ ਮਿਲਦੇ, ਮਲੇਰੀਆ ਸ਼ਲੇਰੀਆ ਜੋ ਵੀ ਆ।
ਜੀ। ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਤਾਂ ਫਿਰ ਜਦੋਂ ਇਸ ਤਰ੍ਹਾਂ ਦੀ ਕੋਈ ਤੇ ਨੌਬਤ ਆਵੇ, ਖੁਦਾ ਨਾ ਖਾਸਤਾ ਕਿਤੇ ਕੋਈ ਥੋੜਾ ਢਿੱਲ ਮੱਠ ਹੋਵੇ, ਨਾਲ ਲਗਮਾਓ ਵੀ ਕਰਾ ਲਓ।
ਬਿਲਕੁਲ, ਆਹ ਮਾਹੌਲ ਤੇ ਹਾਲਾਤ ਨੂੰ ਦੇਖਦੇ ਹੋ ਕਾਰਨ ਹੈ।
ਫਿਰ ਇਹਦਾ ਤਾਂ ਇਹੀ ਹੈ ਨਾ ਕਿ ਹੋਰ ਤਾਂ ਕਾਰਨ ਤਾਂ ਆਪਾਂ ਨੂੰ ਕੋਈ ਸਪਸ਼ਟ ਨਜ਼ਰ ਨਹੀਂ ਆ ਰਿਹਾ ਜੀ।
ਜੀ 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 ਬਿਲਕੁਲ ਬਿਲਕੁਲ। ਚਲੋ ਮਿੰਟੂ ਜੀ, ਸਮਾਂ ਕਾਫੀ ਹੋ ਗਿਆ, ਆਪਾਂ ਚੱਲਦੇ ਹਾਂ। ਪਰ ਇੱਕ ਕਮੈਂਟ ਸੂਟਸ ਬਾਏ ਬੇਅੰਤ ਬਾਈ ਜੀ ਇਹਨਾਂ ਨੇ ਕੀਤਾ, ਕਹਿੰਦੇ ਵੀ ਜਿਵੇਂ ਤੁਸੀਂ ਸੈਲੀਬ੍ਰਿਟੀ ਦੀ ਗੱਲ ਕਰਦੇ ਹੋ, ਕਹਿੰਦੇ ਸ਼ੇਫਾਲੀ ਮਰੀ, ਉਹ ਤੇ ਕਹਿੰਦੇ ਜਿਮ ਫਰੀਕ ਸੀ, ਪਰ ਜਿਮ ਫਰੀਕ ਦੇ ਨਾਲ ਨਾਲ ਜਿਹੜੇ ਹੋਰ ਕਾਰਨ ਵੀ ਸਾਹਮਣੇ ਉਹ ਵੀ ਤਾਂ ਦੇਖੋ।
ਉਹ ਐਂਟੀ ਏਜਿੰਗ ਦਵਾਈ ਵੀ ਲੈਂਦੀ ਸੀ
ਹਾਂ, ਉਹ ਚੀਜ਼ਾਂ ਵੀ ਤਾਂ ਦੇਖੋ, ਜਿਵੇਂ ਫਾਸਟਿੰਗ ਵਗੈਰਾ।
ਤੇ ਜਿੰਮ ਜਾਣ ਵਾਲੇ ਸਰ ਗੰਦ ਪਿੱਲ ਵੀ ਬਹੁਤ ਖਾਂਦੇ ਜੇ ਸਰ, ਚਾਲੀ ਚਾਲੀ ਹਜ਼ਾਰ ਰੁਪਇਆ, ਪੰਜਾਹ ਪੰਜਾਹ ਹਜ਼ਾਰ ਰੁਪਇਆ ਖਰਚ ਰਹੇ ਨੇ ਜਿੰਮ ਜਾਣ ਵਾਲੇ।
ਹੂੰ। ਜੀ।
ਤੋ ਜਿੰਮ ਜਾਣ ਦਾ ਮਤਲਬ ਇਹ ਨਾ ਸਮਝ ਲਓ ਕਿ ਬੈਗ ਜਿਹਾ ਚੁੱਕ ਲਿਆ ਉਹਨੇ ਤੇ ਉਹ ਸਾਰੀਆਂ ਬਿਮਾਰੀਆਂ ਤੋਂ ਉੱਤੇ।
ਹਾਂ, ਫਿੱਟ ਹੋ ਗਿਆ ਜੀ।
ਮੈਂ ਕਹਿੰਦਾ ਕਿ ਬਹੁਤ ਸਾਰੇ ਬੰਦਿਆਂ ਨੂੰ ਫਿਟਨੈਸ ਦਾ ਮਾਇਨਾ ਹੀ ਨਹੀਂ ਪਤਾ ਜੀ, ਮਤਲਬ ਹੀ ਨਹੀਂ ਪਤਾ।
ਹੂੰ।
ਠੀਕ ਹੈ ਨਾ ਜੀ, ਫਿੱਟ ਕੌਣ ਹੁੰਦਾ ਹੈ, ਠੀਕ ਹੈ ਨਾ ਜੀ।
ਜੀ ਜੀ।
ਸੋ ਇਸ ਕਰਕੇ ਫਿਟਨੈਸ ਦੀ ਆਪਦੀ ਇੱਕ ਪੜ੍ਹਾਈ ਆ, ਉਹ ਪੜ੍ਹਾਈ ਕਰਕੇ ਮੇਰੇ ਖਿਆਲ ਦੇ ਨਾਲ ਵਧੀਆ ਅੱਗੇ ਤਾਂ ਬਿਹਤਰ ਆ। ਜਿੰਮ ਜਾਣ ਵਾਲੇ ਨੂੰ ਇਹ ਨਾ ਸਮਝੋ ਕਿ ਬਈ ਉਹ ਤਾਂ ਸਗੋਂ ਤੁਹਾਡੇ ਨਾਲੋਂ ਵੀ ਕਈ ਵਾਰ ਅੰਦਰੋਂ ਥੋਥਾ ਹੁੰਦਾ ਜੇ।
ਹੂੰ ਹੂੰ ਹੂੰ। ਜੀ ਬਿਲਕੁਲ।
ਇਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦਾ ਸਮਾਨ ਖਾ ਜਾਂਦੇ ਨੇ ਮਹੀਨੇ ਦਾ।
ਹੂੰ, ਸੱਚੀ ਗੱਲ ਤੁਹਾਡੀ, ਬਿਲਕੁਲ ਜੀ। ਚਲੋ ਜੀ, ਅ, ਗੁਰਪਿਆਰ ਚਾਹਲ ਜੀ ਕਹਿ ਰਹੇ ਨੇ ਕਿ ਬਾਈ ਜੀ ਪੋਡਕਾਸਟ ਥੋੜ੍ਹਾ ਹੋਰ ਲੰਬਾ ਕਰਿਆ ਕਰੋ। ਇੰਡੀਅਨ ਆਇਲ ਇੰਡੀਅਨ ਲਾਇਨ ਜੀ ਕਹਿ ਰਹੇ ਨੇ।
ਸਰ ਮੈਂ ਤੇ ਦੇਖੋ ਹੁਣ ਸਵਾ ਘੰਟੇ ਦਾ ਤਾਂ ਕਰ ਦਿੱਤਾ ਜੀ।
ਸੋ ਮੈਂ ਵੀ ਇਹ ਕਹਿਣ ਲੱਗਾ ਸੀ, ਸੱਤਰ ਮਿੰਟ ਹੋ ਗਿਆ।
ਗੱਲ ਇਹ ਆ ਕਿ ਵੇਖੋ ਹੁਣ ਮੈਂ, ਹਾਂਜੀ, ਮੈਂ ਬਿਮਾਰ ਸ਼ਮਾਰ ਹੋ ਜਾਣਾ, ਹਫਤਾ ਪੂਰਾ ਮੈਂ ਠੀਕ ਨਹੀਂ ਸੀਗਾ, ਤਦ ਵੀ ਤੁਹਾਡੀ ਸੇਵਾ ਦੇ ਵਿੱਚ, ਖਿਦਮਤ ਦੇ ਵਿੱਚ ਹਾਜ਼ਰ ਹੋਈਦਾ।
ਹੂੰ। ਜੀ। ਹੂੰ।
ਤੇ ਕੋਈ ਗੱਲ ਨਹੀਂ, ਕੋਸ਼ਿਸ਼ ਅਸੀਂ ਕਰਦੇ ਰਹਿੰਦੇ ਹਾਂ ਕਿ ਵੀ ਦੋ ਚਾਰ ਮਿੰਟ ਐਕਸਟਰਾ ਵੀ ਲੱਗ ਜਾਣ, ਤਾਂ ਕੋਈ ਗੱਲ ਨਹੀਂ, ਸਾਥ ਦਿਓ ਤੁਸੀਂ ਦੱਬ ਕੇ।
ਜੀ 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 ਜੀ। ਜੀ, ਸ਼ੁਕਰੀਆ।